ਲਗਭਗ ਸਾਡਾ ਅੰਦੋਲਨ ਚੱਲਦਿਆਂ ਨੂੰ ਤਿੰਨ ਸੌ ਨੌਂ ਦਿਨ ਹੋ ਗਏ ਔਰ ਡੱਲੇਵਾਲ ਸਾਹਿਬ ਦਾ ਮਰਨ ਵਰਤ ਅੱਜ ਬਾਈਵੇਂ ਦਿਨ ਵਿੱਚ ਪਹੁੰਚ ਗਿਆ। ਡੱਲੇਵਾਲ ਸਾਹਿਬ ਦੇ ਮਰਨ ਵਰਤ ਤੇ ਸਾਰੀ ਦੁਨੀਆ ਨੂੰ ਚਿੰਤਾ ਉਹਨਾਂ ਦੀ ਸਿਹਤ ਨੂੰ ਲੈ ਕੇ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਚਿੰਤਾ ਨਹੀਂ ਹੈਗੀ। ਕਾਰਪੋਰੇਟਾਂ ਨੇ ਪ੍ਰਧਾਨ ਮੰਤਰੀ ਜੀ ਦੇ ਕੰਨ ਬੰਦ ਕਰ ਰੱਖੇ ਨੇ, ਨਾ ਉਹਨਾਂ ਨੂੰ ਕਿਸਾਨ ਮਜ਼ਦੂਰ ਬਾਰੇ ਕੁਝ ਸੋਚ ਰਿਹਾ ਕਿ ਉਹਨਾਂ ਗੱਲ ਕਰਕੇ ਮਸਲਿਆਂ ਦਾ ਨਿਪਟਾਰਾ ਕਰਨਾ ਕਿ ਨਹੀਂ ਕਰਨਾ ਹੈਗਾ। ਸੋ ਇਸ ਕਰਕੇ ਸਾਡੀ ਸਾਰੀ ਪੰਜਾਬ ਦੀ ਜਨਤਾ ਨੂੰ ਕੱਲ ਬੇਨਤੀ ਆ ਵੀ ਕੱਲ ਅਠਾਰਾਂ ਦਾ ਰੇਲ ਰੋਕੋ ਅੰਦੋਲਨ ਹੈ। ਅਸੀਂ ਅੰਮ੍ਰਿਤਸਰ ਵਾਲੇ ਬਿਆਸ ਪੁਲ, ਇਧਰ ਦੇਵੀ ਦੋਸਪੁਰਾ ਪਿੰਡ ਔਰ ਇਧਰ ਜਿਹੜੀ ਅੰਮ੍ਰਿਤਸਰ ਤੋਂ ਜੰਮੂ ਕਸ਼ਮੀਰ ਨੂੰ ਜਾ ਰਹੀ ਆ ਲਾਈਨ, ਉੱਤੇ ਵੀ ਚਾਰ ਥਾਵਾਂ ਤੇ ਪ੍ਰੋਗਰਾਮ, ਜਿਹੜੀ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਜਾ ਰਹੀ ਹੈ ਤਿੰਨ ਤਿੰਨ, ਇਹ ਇਕੱਲਾ ਸਾਡੀ ਜਥੇਬੰਦੀ ਦਾ ਪ੍ਰੋਗਰਾਮ ਹੈ। ਉਵੇਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਅਤੇ ਸਾਰੇ ਪੰਜਾਬ ਦੇ ਤੇਰਾਂ ਹਜ਼ਾਰ ਤੇਰਾਂ ਹਜ਼ਾਰ ਦੇ ਤੇਰਾਂ ਹਜ਼ਾਰ ਪਿੰਡ ਸ਼ਾਮਲ ਹੋ ਰਹੇ ਆ। ਅਸੀਂ ਪੰਜਾਬ ਦੇ ਵਪਾਰੀਆਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਸ਼ਹਿਰੀਆਂ ਨੂੰ, ਇੱਥੋਂ ਤੱਕ ਵਕੀਲਾਂ ਨੂੰ, ਪ੍ਰੈਸ ਕਰਮੀ ਦੇ ਸਾਥੀਆਂ ਨੂੰ, ਬੁੱਧੀਜੀਵੀਆਂ ਨੂੰ, ਹਰ ਵਰਗ ਨੂੰ, ਟਰਾਂਸਪੋਰਟਰਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਿਦਿਆਰਥੀਆਂ ਨੂੰ, ਸਾਰਿਆਂ ਨੂੰ ਅਪੀਲ ਕਰਦੇ ਵੀ ਕੱਲ ਦਾ ਪ੍ਰੋਗਰਾਮ ਸਫਲਤਮ ਪ੍ਰੋਗਰਾਮ ਤਾਂ ਹੋਊਗਾ ਜੇ ਲੱਖਾਂ ਲੋਕ ਆ ਕੇ ਰੇਲਾਂ ਤੇ ਬਹਿ ਗਏ। ਜੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਉਣੀਆਂ ਵਾ, ਪਰਿਵਾਰਾਂ ਸਮੇਤ ਆ ਕੇ ਰੇਲਾਂ ਤੇ ਬਹੋ। ਅਸੀਂ ਧਾਰਮਿਕ ਅਦਾਰਿਆਂ ਨੂੰ ਬੇਨਤੀ ਕਰਦੇ ਹਾਂ, ਵੱਡੇ ਜਿੱਦਾਂ ਅੰਮ੍ਰਿਤਸਰ ਦਾ ਸਟੇਸ਼ਨ ਆ, ਲੁਧਿਆਣਾ ਵਾ, ਜਲੰਧਰ ਆ, ਪਟਿਆਲਾ ਹੋ ਰਿਹਾ, ਇਹਨਾਂ ਥਾਵਾਂ ਤੇ ਲੰਗਰ ਤਿੰਨ ਘੰਟੇ ਲਈ ਆਉਣਾ ਚਾਹੀਦਾ ਵੀ ਯਾਤਰੂਆਂ ਨੂੰ ਕਿਸੇ ਕਿਸਮ ਦੀ ਸਮੱਸਿਆ ਨਾ ਆਵੇ। ਸਾਨੂੰ ਫੋਨ ਆਏ ਸਾਰਿਆਂ ਦੇ। ਇਹ ਤੋਂ ਗਾਹਾਂ ਜਿੰਨੇ ਵੀ ਸਾਡੇ ਪੰਜਾਬੀ ਦੇ ਗਾਇਕ ਨੇ, ਹਰਫ ਚੀਮਾ ਜੀ, ਬੱਬੂ ਮਾਨ, ਬਹੁਤ ਸਾਰੇ ਹੋਰ ਕਲਾਕਾਰ, ਮੈਂ ਨਾਂ ਵਿਸਰ ਗਿਆ, ਅੱਠ ਦਸ ਪਹੁੰਚੇ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰੇ ਪੰਜਾਬ ਦੇ ਕਲਾਕਾਰਾਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਜਿਵੇਂ ਤੁਸੀਂ ਇੱਕ ਲੋਕ ਲਹਿਰ ਬਣਾ ਦਿੱਤੀ ਆ ਇਸ ਮੋਰਚੇ ਨੂੰ, ਵੱਧ ਤੋਂ ਵੱਧ ਕਿਸਾਨ ਮਜ਼ਦੂਰ ਅੰਦੋਲਨ ਦਾ ਸਮਰਥਨ ਕਰੋ। ਠੀਕ ਆ, ਕਲਾਕਾਰਾਂ ਦੇ ਸ਼ਿਕਵੇ ਸੀ ਸਾਡੇ ਨਾਲ ਵੀ ਜਦੋਂ ਮੋਦੀ ਸਰਕਾਰ ਦੀ ਈਡੀ ਜਾਂ ਹੋਰ ਮਸਲਿਆਂ ਤੇ ਆ ਕੇ ਸਾਡੇ ਦਬਾਅ ਪਿਆ ਵਾ, ਕਿਸਾਨ ਆਗੂ ਉਸ ਤਰ੍ਹਾਂ ਨਹੀਂ ਖੜੇ। ਬਿਲਕੁਲ ਹੋ ਸਕਦਾ ਪਿੱਛੇ ਫਰਕ ਰਹੇ ਹੋਣ, ਅੱਗੇ ਤੋਂ ਫਰਕ ਨਹੀਂ ਰਹਿਣ ਦੇਣਗੇ। ਤੁਸੀਂ ਪੰਜਾਬ ਨਾਲ ਖੜੇ ਹੋ, ਪੰਜਾਬ ਤੁਹਾਡੇ ਨਾਲ ਖਲੋਊਗਾ। ਹੁਣ ਇੱਕ ਲੋਕ ਲਹਿਰ ਬਣ ਰਹੀ ਆ ਪੂਰੇ ਪੰਜਾਬ ਦੇ ਵਿੱਚ ਔਰ ਲੋਕ ਲਹਿਰ ਖੜੀ ਕਰਨ ਦੇ ਵਿੱਚ ਗਾਇਕਾਂ ਦਾ ਬਹੁਤ ਵੱਡਾ ਹੱਥ ਆ। ਜਿਵੇਂ ਸਾਡੇ ਧਾਰਮਿਕ ਪ੍ਰਚਾਰਕ ਖੇਤਰ ਨਾਲ ਜੁੜੇ ਹੋਏ ਲੋਕ ਨੇ, ਚਾਹੇ ਉਹ ਕਥਾਵਾਚਕ ਨੇ, ਚਾਹੇ ਉਹ ਰਾਗੀ ਨੇ, ਚਾਹੇ ਉਹ ਢਾਡੀ ਨੇ, ਚਾਹੇ ਉਹ ਕੀਰਤਨੀਏ ਨੇ, ਸਾਰੇ ਪ੍ਰੋਗਰਾਮਾਂ ਤੋਂ ਪਹਿਲਾਂ ਅੱਜ ਕਿਸਾਨ ਮਜ਼ਦੂਰ ਦੇ ਹੱਕ 'ਚ ਬੋਲ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈਗੀ ਆ। ਔਰ ਸਾਰਿਆਂ ਨੂੰ ਅਸੀਂ ਕਹਿੰਦੇ ਆ ਵੀ ਜ਼ਰੂਰ ਇਹ ਪੰਜਾਬੀਆਂ ਦਾ ਅੰਦੋਲਨ, ਜੇ ਤਿੰਨ ਕਰੋੜ ਪੰਜਾਬੀ ਇਕੱਠੇ ਹੋ ਗਏ, ਮਹਾ ਪੰਜਾਬ ਦੇ ਢਾਈ ਕਰੋੜ ਲੋਕ ਹੋਰ ਨਾਲ ਰਲ ਗਏ, ਪੂਰੇ ਦੇਸ਼ ਨੂੰ ਖੜਾ ਕਰ ਦੇਣਗੇ। ਕੋਈ ਵੱਡਾ ਮਸਲਾ ਨਹੀਂ ਹੈਗਾ ਵੀ ਖੇਤੀ ਦੇ ਤਿੰਨ ਕਾਨੂੰਨ ਜਿਵੇਂ ਰੱਦ ਕਰਾਏ ਸੀ ਔਰ ਜਿਵੇਂ ਹੁਣ ਡਰਾਫਟ ਬਣਾ ਕੇ ਉਹ ਦੋਹਰੇ ਲੈ ਕੇ ਆ ਰਹੇ ਆ, ਜੇ ਇਹਨਾਂ ਸਾਰਿਆਂ ਨੂੰ ਨੱਥ ਪਾਉਣੀ ਹੈਗੀ ਆ ਤਾਂ ਸਾਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਪਊਗਾ, ਸਾਨੂੰ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾਉਣਾ ਪਊਗਾ, ਸਾਰਿਆਂ ਵਾਸਤੇ ਜਿਹੜਾ ਪ੍ਰਾਈਵੇਟ ਬਿਜਲੀ ਬਿੱਲ ਆ ਜਿਹੜਾ ਲਿਆ ਕੇ ਸਰਕਾਰ ਬੈਠੀ ਆ ਉਹਨੂੰ ਰੱਦ ਕਰਾਉਣਾ ਪਊ, ਮਜ਼ਦੂਰਾਂ ਨੂੰ ਦੋ ਸੌ ਦਿਨ ਨਰੇਗਾ ਚੰਗੀ ਦਿਹਾੜੀ ਦੀ ਗੱਲ ਕਰਨੀ ਪਊਗੀ, ਲਖੀਮਪੁਰ ਖੀਰੀ ਦਾ ਇਨਸਾਫ, ਸਾਰੇ ਦੇਸ਼ ਤੇ ਪਾਏ ਕੇਸ ਵਾਪਸ ਲੈਣ ਵਾਲੀਆਂ ਗੱਲਾਂ ਜਿਵੇਂ ਬਾਰਾਂ ਮੰਗਾਂ ਨੇ ਉਹਨਾਂ ਤੇ ਸੰਘਰਸ਼। ਹੁਣ ਵੇਲਾ ਆ ਗਿਆ, ਮੋਰਚਾ ਜਿੱਤ ਵਾਲੇ ਪਾਸੇ ਨੂੰ ਅੱਗੇ ਵੱਧ ਰਿਹਾ ਹੈਗਾ ਵਾ। ਔਰ ਜਿਵੇਂ ਪੂਰੇ ਪੰਜਾਬ ਵਾਸੀਆਂ ਨੇ ਖਨੌਰੀ ਬਾਰਡਰ ਤੇ ਐਂ ਲੱਗਦਾ ਜਿਵੇਂ ਦਸਿਓ ਹਜ਼ਾਰ ਲੋਕ ਆਏ ਹੋਗੇ ਹੁਣ, ਜਿਵੇਂ ਸਹਿਯੋਗ ਦਿੱਤਾ ਔਰ ਪੰਜਾਬ ਦੀ ਹਕੂਮਤ ਨੂੰ ਔਰ ਕੇਂਦਰ ਨੂੰ ਜਵਾਬ ਦਿੱਤਾ ਵਾ ਵੀ ਭੁੱਲ ਕੇ ਵੀ ਕਿਤੇ ਖਨੌਰੀ ਬਾਰਡਰ ਵੱਲ ਨੂੰ ਮੂੰਹ ਨਾ ਕਰ ਲਿਓ, ਨਹੀਂ ਤਾਂ ਮੂੰਹ ਦੀ ਖਾਣੀ ਪਊਗੀ। ਭਾਵੇਂ ਰਿਪੋਰਟਾਂ ਨੇ ਵੀ ਹਰਿਆਣੇ ਦੇ ਅੰਦਰ ਅਰਧ ਸੈਨਿਕ ਫੋਰਸ ਵੱਧ ਰਹੇ ਨੇ, ਸ਼ੰਭੂ ਬਾਰਡਰ ਤੇ ਤੁਹਾਨੂੰ ਪਤਾ ਤਿੰਨ ਜਥੇ ਸਾਡੇ ਚਲੇ ਗਏ, ਪੰਤਾਲੀ ਛਿਆਲੀ ਕਿਸਾਨ ਜ਼ਖਮੀ ਹੋ ਗਏ ਸਾਡੇ, ਠੀਕ ਹੈ ਜੀ। ਔਰ ਸ਼ੰਭੂ ਬਾਰਡਰ ਤੇ ਵੀ ਆਮ ਲੋਕ ਲੰਗਰ ਲੈ ਕੇ ਆਮ ਜਨਤਾ ਦੇ ਨੇ ਬਹੁਤ ਵੱਡੇ ਪੱਧਰ ਤੇ ਆਉਂਦੀ ਹੈਗੀ ਆ। ਇਸੇ ਤਰ੍ਹਾਂ ਰਤਨਪੁਰਾ ਬਾਰਡਰ ਤੇ ਵੀ ਰਾਜਸਥਾਨੀਆਂ ਨੇ ਜਮਾਵੜਾ ਵਧਾ ਦਿੱਤਾ ਹੈਗਾ। ਸੋ ਇਸ ਕਰਕੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਰੇਲ ਰੋਕੋ ਦੇ ਉੱਤੇ ਵੱਧ ਤੋਂ ਵੱਧ ਪੰਜਾਬੀਆਂ ਦੀ ਗਿਣਤੀ ਕੱਲ ਨਜ਼ਰ ਆਵੇ, ਇਹਦੇ ਲਈ ਆਹਵਾਨ ਕਰਨ ਆਏ ਆ। ਔਰ ਅਸੀਂ ਕਹਿੰਦੇ ਤੁਸੀਂ ਜੇ ਮੋਦੀ ਸਰਕਾਰ ਨੂੰ ਅੱਗੇ ਲਾਉਣਾ ਹੈਗਾ, ਮੋਦੀ ਸਰਕਾਰ ਨੂੰ ਜੇ ਝੁਕਾਉਣਾ ਹੈਗਾ ਤੇ ਕੱਲ ਦਾ ਰੇਲ ਰੋਕੋ ਅੰਦੋਲਨ ਕਾਮਯਾਬ ਕਰੋ। ਉੱਨੀ ਨੂੰ ਫਿਰ ਦੋਵੇਂ ਫੋਰਮ ਮੀਟਿੰਗ ਕਰਨਗੇ, ਇਹ ਅੱਗੇ ਦੇ ਪ੍ਰੋਗਰਾਮ ਕਰਨਗੇ। ਜਿਵੇਂ ਮੈਂ ਆਪਣੀ ਪਹਿਲੀ ਵਿਚਾਰ ਚਰਚਾ 'ਚ ਕਿਹਾ ਸੀ, ਜੋ ਖਬਰਾਂ ਆ ਰਹੀਆਂ ਵੀ ਰਵਨੀਤ ਬਿੱਟੂ ਕਹਿੰਦਾ ਵੀ ਮੈਂ ਪੁਲ ਦਾ ਕੰਮ ਕਰੂੰਗਾ, ਕੱਲ ਤੱਕ ਤਾਂ ਅਸੀਂ ਇਹਨਾਂ ਨੂੰ ਤਾਲਿਬਾਨ ਲੱਗਦੇ ਸੀਗੇ। ਰਵਨੀਤ ਬਿੱਟੂ ਦੇ ਪਹਿਲੇ ਬਿਆਨ ਦਾ ਕੀ ਹੋ ਗਿਆ, ਜਿਹੜਾ ਕਹਿੰਦਾ ਸੀ ਦਿੱਲੀ ਆ ਜਾਓ ਤੁਰ ਕੇ ਤੇ ਅਸੀਂ ਜਿਹੜਾ ਜੀ ਤੁਹਾਡਾ ਸਵਾਗਤ ਕਰਾਂਗੇ। ਦਿੱਲੀ 'ਚ ਰਵਨੀਤ ਬਿੱਟੂ ਜੀ ਨੂੰ ਪੁੱਛਦਾ ਕੌਣ ਹੈ? ਔਰ ਹਰਿਆਣੇ ਦੇ ਖੇਤੀ ਮੰਤਰੀ ਦਾ ਬਿਆਨ ਕਿੱਥੇ ਚਲਾ ਗਿਆ, ਜਿਹੜਾ ਕਹਿੰਦਾ ਸੀ ਜੀ ਆ ਜਾਓ ਤੁਸੀਂ ਤੁਰ ਕੇ। ਭਾਈ ਤੁਹਾਡੇ ਪਹਿਲੇ ਬਿਆਨ ਕਿਸੇ ਨੇ ਸੁਣੇ ਨਹੀਂ ਹੈ ਤੇ ਹੁਣ ਹੋਣ ਵਾਲੇ ਬਿਆਨ ਭਾਈ ਤੁਹਾਡੇ ਕਿਵੇਂ ਯਕੀਨ ਕਰ ਲਈਏ? ਰਵਨੀਤ ਬਿੱਟੂ ਜੀ ਨੂੰ ਜੇ ਕਿਸਾਨਾਂ ਮਜ਼ਦੂਰਾਂ ਦਾ ਕਿਤੇ ਹੇਜ ਆ, ਉਹ ਅਸਤੀਫਾ ਦੇ ਕੇ ਪਾਰਟੀ ਤੋਂ ਬਾਹਰ ਆ ਜਾਣ ਜੇ ਲੱਗਦਾ, ਨਹੀਂ ਤਾਂ ਸਾਨੂੰ ਲੱਗਦਾ ਵੀ ਇਹ ਨਾਗਪੁਰ ਤੇ ਵੱਜਣ ਵਾਲੀ ਸੀਟੀ ਆ, ਜਦੋਂ ਕਹਿੰਦੇ ਮਾਰ ਦਿੰਦਾ ਵਾ, ਜਦੋਂ ਕਹਿੰਦੇ ਨਹੀਂ ਮਾਰਦਾ ਹੈਗਾ। ਤਾਂ ਸਾਨੂੰ ਭਾਈ ਇਹ ਚੱਲੇ ਕਾਰਤੂਤਾਂ ਕੋ ਬਹੁਤੀ ਕੋ ਉਮੀਦ ਨਹੀਂ। ਕੇਂਦਰ ਸਰਕਾਰ ਨੇ ਗੱਲ ਕਰਨੀ ਹੈ, ਸਾਡੇ ਦਰਵਾਜ਼ੇ ਖੁੱਲੇ ਹੈਗੇ ਆ। ਧੰਨਵਾਦ।
ਸਰ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਥਾਣਿਆਂ ਦੇ ਵਿੱਚ ਬੰਬ ਬਲਾਸਟ ਹੋ ਰਹੇ ਹੈ, ਤੇ ਤੁਸੀਂ ਸਮਝਦੇ ਹੋ ਕਿ ਅੰਮ੍ਰਿਤਸਰ ਦੇ ਸੇਫ ਹੈ ਨਹੀਂ?
ਇਹ ਸਾਹਿਬ, ਇੱਕ ਵਾਰੀ ਆਹ ਕਲੀਅਰ ਕਰ ਦਿਓ, ਅੰਮ੍ਰਿਤਸਰ 'ਚ ਕਿੰਨੀ ਥਾਂ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਧਰਨਾ ਰਹਿਣਾ ਜੀ?
ਦੇਖੋ, ਅੰਮ੍ਰਿਤਸਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਾਰੀਆਂ ਜਥੇਬੰਦੀਆਂ ਦੇ ਧਰਨੇ ਬਹੁਤ ਹੋਣੇ ਆ। ਉੱਥੇ ਜੈਂਤੀਪੁਰ ਰੇਲ ਸਟੇਸ਼ਨ, ਝੰਡਾ ਪਿੰਡ ਆ, ਉੱਥੇ ਫਾਟਕ ਹੈਗਾ, ਇਹ ਜੰਮੂ ਵਾਲੀ ਰੇਲ ਲਾਈਨ ਤੇ ਆ ਉੱਥੇ। ਤੀਸਰਾ ਕੱਤੂ ਨੰਗਲ, ਔਰ ਅਗਲੇ ਬੰਨੇ ਪਿੰਡ ਹੈਗਾ ਸਾਡਾ ਵੇਰਕੇ ਦੇ ਨੇੜੇ ਹੈਗਾ, ਦਿਮਾਗ ਚੋਂ ਮੇਰੇ ਨਿਕਲ ਗਿਆ, ਉੱਥੇ ਵੀ ਜਹਾਂਗੀਰ ਪਿੰਡ, ਉਹਦੇ ਫਾਟਕ ਤੇ ਹੋਊਗਾ। ਅਗਲੇ ਬੰਨੇ ਡੇਰਾ ਬਾਬਾ ਨਾਨਕ ਰਮਦਾਸ ਦੇ ਵਿੱਚ ਹੋਊਗਾ ਇੱਕ ਧਰਨਾ, ਇੱਕ ਪੰਧੇਰ ਕਲਾਂ ਫਾਟਕ ਹੈਗਾ ਉੱਥੇ, ਇੱਕ ਕੋਟਲਾ ਗੁਜਰਾਂ ਫਾਟਕ ਹੈਗਾ ਇਹ। ਅਰ ਇਹ ਤੋਂ ਅਗਾਂਹ ਬਿਆਸ ਵੱਡਾ ਹੋਊਗਾ, ਅਰ ਇਹ ਤੋਂ ਅਗਾਂਹ ਦੇਵੀਦਾਸਪੁਰੇ ਜਿੱਥੇ ਮੈਂ ਮੌਕੇ ਤੇ ਮੌਜੂਦ ਹੋਊਗਾ। ਇਹ ਸਾਡੀ ਜਥੇਬੰਦੀ, ਪਰ ਬਹੁਤ ਜ਼ਿਆਦਾ ਹੋਣਗੇ ਨਾ, ਕੱਲਾ ਅੰਮ੍ਰਿਤਸਰ ਦੇ ਵਿੱਚ ਅਸੀਂ ਨੌ ਜਾਂ ਮਾਝਾ ਨਹੀਂ, ਤਰਨਤਾਰਨ ਅੱਡ ਹੋਊ, ਗੁਰਦਾਸਪੁਰ ਅੱਡ ਹੋਊ।
ਮਤਲਬ ਮਾਝੇ 'ਚ ਨੌ ਜਗ੍ਹਾ ਤੇ ਹੋਊ ਤੁਹਾਡਾ? ਅੱਛਾ, ਜ਼ਿਲ੍ਹਾ ਅੰਮ੍ਰਿਤਸਰ 'ਚ।
ਪੰਜਾਬ ਦੇ ਤੇਈਆਂ ਜ਼ਿਲ੍ਹਿਆਂ ਵਿੱਚ ਸੈਂਕੜੇ ਥਾਵਾਂ ਤੇ, ਅਨੇਕਾਂ ਥਾਵਾਂ ਤੇ ਹੋਣਗੇ। ਮੈਂ ਤੁਹਾਨੂੰ ਜੇ ਰਿਪੋਰਟ ਕਲੈਕਟ ਕਰਕੇ ਦਊਂਗਾ। ਹਾਂਜੀ,
ਪਰ ਜਿਹੜੀ ਜਿਹੜੀ ਆਮ ਲੋਕਾਂ ਨੂੰ ਕੀ ਸੁਨੇਹਾ ਜਿਨ੍ਹਾਂ ਨੂੰ ਪਰੇਸ਼ਾਨੀ ਝੱਲਣੀ ਪੈਣੀ ਹੈ?
ਦੇਖੋ, ਆਮ ਲੋਕਾਂ ਲਈ ਦੇਖੋ, ਅੱਜ ਪੂਰਾ ਤਿੰਨ ਕਰੋੜ ਪੰਜਾਬੀ ਇੱਕ ਮੁੱਠ ਆਵਾਜ਼ ਲਗਾ ਰਿਹਾ, ਇੱਕ ਸੌ ਚਾਲੀ ਕਰੋੜ ਦੇਸ਼ ਵਾਸੀ ਆਵਾਜ਼ ਲਗਾ ਰਹੇ ਹੈਗੇ। ਤਿੰਨਾਂ ਘੰਟਿਆਂ ਲਈ ਅਸੀਂ ਸਟੇਸ਼ਨਾਂ ਤੇ ਕੋਈ ਸਮੱਸਿਆ ਨਾ ਆਵੇ ਇਹਦਾ ਪ੍ਰਬੰਧ ਵੀ ਕਰ ਰਹੇ ਹਾਂ। ਸਾਨੂੰ ਲੱਗਦਾ ਜਿਹੜੇ ਇਸ ਵੇਲੇ ਲੋਕ ਲਹਿਰ ਦਾ ਇੱਕ ਫਾਇਦਾ ਹੁੰਦਾ, ਲੋਕ ਤੁਹਾਡੇ ਨਾਲ ਖੜਦੇ ਆ। ਲੋਕ ਸਾਡੀਆਂ ਸਮੱਸਿਆ ਨੂੰ ਸਮਝ ਕੇ ਸਾਡੇ ਨਾਲ ਜੁੜ ਕੇ ਜਿਹੜਾ ਹਾਂ ਸਾਡੀ ਗੱਲ ਦੇ ਵਿੱਚ ਨਾਰਾ ਮਾਰਨਗੇ। ਤਿੰਨ ਘੰਟੇ ਕੋਈ ਬਹੁਤਾ ਲੰਮਾ ਸਮਾਂ ਨਹੀਂ ਹੈਗਾ, ਇਸੇ ਕਰਕੇ ਅਸੀਂ ਦਿੱਤਾ ਹੈਗਾ।
ਤੁਸੀਂ ਰਵਨੀਤ ਬਿੱਟੂ ਦੀ ਗੱਲ ਕੀਤੀ ਹੈ। ਰਵਨੀਤ ਬਿੱਟੂ ਅਕਸਰ ਆਪਣੇ ਵਿਵਾਦਿਤ ਬਿਆਨਾਂ ਕਰਕੇ ਸੁਰਖੀਆਂ 'ਚ ਰਹਿੰਦੇ ਹੈ, ਚਾਹੇ ਕਿਤੇ ਤੁਹਾਨੂੰ ਤਾਲਿਬਾਨ ਕਿਹਾ ਜਾਂ ਹੋਰ ਮਾਮਲਾ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਬਿਆਨਬਾਜ਼ੀ ਨੂੰ?
ਨਹੀਂ, ਦੇਖੋ, ਉਹਨਾਂ ਦੇ ਜਦੋਂ ਸ਼ੁਰੂਆਤ ਤੋਂ ਲੈ ਕੇ ਵਿੱਚ ਦੀ ਬਿਆਨਬਾਜ਼ੀ ਆ, ਦੇਖੋ ਜਦੋਂ ਨਾਗਪੁਰ ਦੀ ਟ੍ਰੇਨਿੰਗ ਆਈ ਆ, ਫਿਰ ਉਹ ਕਹਿੰਦੇ ਸੀ ਵੀ ਤੁਹਾਡੇ ਪੈਸੇ ਬੜੇ ਆ ਜੀ, ਮੈਂ ਇਨਕੁਆਇਰੀ ਕਰਾਉਣੀ ਆ, ਇਲੈਕਸ਼ਨਾਂ ਲੰਘ ਲੈਣ ਦਿਓ। ਹੁਣ ਉਹਨਾਂ ਦੀ ਇਨਕੁਆਇਰੀ ਦਾ ਵੀ ਸਾਨੂੰ ਪਤਾ ਲੱਗਾ ਕਿੱਥੇ ਚਲੇ ਗਈ ਆ। ਅਸੀਂ ਕਰਾ ਲਓ, ਘੜੀ ਕੁ ਪਿੱਛੋਂ ਕੋਲ ਜਾਮ ਲਾਉਂਦੇ ਜੇ ਝੂਠੇ। ਅਸੀਂ ਕਿਹਾ ਸੀ ਵੀ ਭਾਜਪਾ ਦੇ ਆਗੂਆਂ ਦੀ ਵੀ ਹੋਵੇ, ਬਰਾਬਰ ਹੋ ਜੇ ਇਨਕੁਆਇਰੀ, ਪਤਾ ਲੱਗ ਜੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ। ਫਿਰ ਉਹਨਾਂ ਨੂੰ ਖਾਦ ਵਾਲੇ ਮਸਲੇ ਤੇ ਅਸੀਂ ਤਾਲਿਬਾਨ ਲੱਗਣ ਡਹਿ ਪਏ, ਠੀਕ ਹੈ ਜੀ। ਇਸ ਕਰਕੇ ਫਿਰ ਉਹ ਕਹਿੰਦੇ ਵੀ ਕਿਸਾਨ ਤਾਂ ਇਹਨਾਂ ਦੇ ਨਾਲ ਹੀ ਨਹੀਂ ਹੈਗਾ, ਠੀਕ ਹੈ ਜੀ।
ਉਹ ਤੇ ਮੁੰਬਈ ਚਲਾ ਗਿਆ, ਫੋਲੋ ਤਾਂ ਉਹ ਤੇ ਮੁੰਬਈ ਚਲਾ ਗਿਆ।
ਉਹ ਕਹਿੰਦਾ ਖੇਤਾਂ 'ਚ ਕੰਮ ਕਰ ਰਿਹਾ ਵਾ। ਫਿਰ ਕਹਿੰਦੇ ਜੀ ਆਪੋ 'ਚ ਦੀ ਪਾਟੇ ਪਏ ਆ। ਮਤਲਬ ਟੋਟਲੀ ਕਿਸਾਨ ਅੰਦੋਲਨ ਨੂੰ ਡੈਮੇਜ ਕਰਨ ਵਾਲੇ ਉਹ ਬਿਆਨ ਦਿੰਦੇ ਰਹੇ ਆ। ਹੁਣ ਉਹ ਕਹਿੰਦੇ ਮੈਂ ਪੁਲ ਦਾ ਕੰਮ ਕਰੂੰਗਾ। ਅਸੀਂ ਕਹਿੰਦੇ ਭਾਈ ਜੇ ਕੋਈ ਤੁਹਾਨੂੰ ਪੁੱਛਦਾ ਪੁੱਛਦਾ ਹੈਗਾ ਦਿੱਲੀ ਸਾਡੇ ਲੋ ਜਿਹਦਾ ਮਰਜ਼ੀ ਕੰਮ ਕਰ ਲਓ। ਪਹਿਲੋਂ ਤੁਹਾਡਾ ਹੀ ਬਿਆਨ ਸੀ ਕਿ ਪੈਦਲ ਜਾਂਦਿਆਂ ਨੂੰ ਨਹੀਂ ਰੋਕਾਂਗੇ, ਉਹ ਤਾਂ ਕਿਸੇ ਨੇ ਮੰਨਿਆ ਨਹੀਂ ਹੈਗਾ। ਤਾਂ ਮੈਨੂੰ ਨਹੀਂ ਲੱਗਦਾ, ਮੈਂ ਤਾਂ ਇਹੀ ਕਹਿੰਦਾ ਬਿੱਟੂ ਸਾਹਿਬ ਨੂੰ ਜੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦਾ ਦਰਦ ਆ ਤੇ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਆਪਣਾ ਦਰਦ ਦਿਖਾ ਲੈਣ ਵੀ ਕਿੰਨਾ ਕੁ ਦਰਦ ਹੈਗਾ। ਜਿੱਥੋਂ ਤੱਕ ਲਾਅ ਐਂਡ ਆਰਡਰ ਦਾ ਸਵਾਲ ਹੈ, ਦੇਖੋ, ਭਾਰਤ ਦੀਆਂ ਏਜੰਸੀਆਂ ਸਰਗਰਮ ਨੇ ਪੂਰੀਆਂ।